ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਇੰਨੇ ਦੋ ਕੁ ਦਿਨ ਤਾਂ ਹੈਗੇ ਸਾਡੇ ਘਰਾਂ ਵਿਆਹ ਦਾ ਫੰਕਸ਼ਨ, ਕਿ ਦੋ ਕੁ ਦਿਨ ਨੇ ਆਪਾਂ ਵਿਆਹ ਦੀ ਵੀਡੀਓ ਪਾ ਲੈਂਦੇ ਆ ਤੇ ਫਿਰ ਅੱਗੇ ਆਪਾਂ ਉਹੀ ਗੱਲ ਕੰਟੀਨਿਊ ਕਰਾਂਗੇ। ਤੇ ਵਿੱਚ ਨਾ ਫਿਰ ਵਿਆਹ ਦੇ ਆਪਾਂ ਵਿੱਚ ਦੂਈ ਗੱਲਾਂ ਕਰੀਏ, ਫਿਰ ਅਲੱਗ ਅਲੱਗ ਜਿਹੀ ਗੱਲ ਜਿਹੀ ਹੋ ਜਾਣੀ। ਤੇ ਹੁਣ ਸਾਡੇ ਘਰ ਦੇ ਬਾਹਰ ਇੱਧਰ ਉਤਰਨੀ ਆਪਣੀ ਨਾਨਕਾ ਮੇਲ, ਤੇ ਤੁਹਾਨੂੰ ਉਹ ਦਿਖਾਉਂਦਾ। ਤੇ ਕੱਪੜੇ ਥੋੜ੍ਹੇ ਚੇਂਜ ਕਰ ਲਏ ਆਪਣੇ, ਇੱਕ ਸ਼ਰਟ ਬਦਲ ਲਈ ਤੇ ਇਹਦੇ ਉੱਪਰ ਨੂੰ ਬਦਲਣ ਕੋਟ, ਪਰਨਾ ਮੈਂ ਉਹੀ ਰੱਖ ਲਿਆ। ਤੇ ਚੱਲਦੇ ਹੁਣ ਉੱਧਰ ਨੂੰ। ਨਾ ਹਾਂ ਸੱਚੋਂ ਵੈਸੇ ਹੁਣ ਬਾਹਰ ਹਨੇਰਾ ਹੋ ਗਿਆ। ਨਾਨਕਾ ਮੇਲ ਤਾਂ ਪਹਿਲਾਂ ਉਤਰ ਗਿਆ ਸੀਗਾ ਤੇ ਉਹ ਕਲਿੱਪ ਦਿਖਾਉਂਦਾ ਤੁਹਾਨੂੰ, ਤੇ ਉਹ ਤੋਂ ਬਾਅਦ ਫਿਰ ਅੱਗੇ ਅੱਗੇ ਜੋ ਹੋਈ ਗਿਆ ਤੁਹਾਨੂੰ ਦਿਖਾਈ ਜਾਵਾਂਗੇ। ਤੇ ਚੱਲਦੇ ਆ ਤੇ ਬਾਹਰ ਦਿਖਾਉਂਦੇ ਤੁਹਾਨੂੰ ਨਾਨਕਾ ਮੇਲ ਹੁਣ। ਅਸੀਂ ਦੇਖੀਏ ਵੀ ਬੈਲਾਂ ਕੌਣ ਮਾਰਦੇ। ਆਹ ਦੇਖੇ ਨਾਨਕੇ ਉਤਰੀ ਹੋਈ ਗੱਡੀ। ਕੌਣ ਉਤਰੇ?
ਨਾਨਕੇ ਆ।
ਦੇਖੀ ਜਾ ਕੇ।
ਚੱਲ।
ਚੱਲ ਆਇਆ ਇਹਨਾਂ ਨੇ ਬਾਈ, ਤੁਹਾਨੂੰ ਦਿਖਾਉਂਦੇ ਆ, ਆ ਜਾਓ ਨਾਨਕੇ। ਉਧਰ ਕੁੜੀ ਤਿਆਰ ਹੁੰਦੀ, ਹਲੇ ਹੋਈ ਹੋਣੀ।
ਮੈਂ ਵੀ
ਆ ਜਾ ਬਾਈ। ਨਾਨਕੇ?
ਹਾਂ, ਜਾਇਆ ਜਾਇਆ।
ਮੈਂ ਵੀ ਆ ਗਏ ਨਾਨਕੇ। ਹਾਂ।
ਡਿੰਪਲ ਮਾਮੀਆਂ ਤੇਰੀਆਂ ਦੋ ਅੰਬਰ ਪਵਾਉਂਦੀਆਂ ਨੇ, ਡਿੰਪਲ ਮਾਮੀਆਂ ਤੇਰੀਆਂ ਤੇ ਓਲੇ ਖਵਾਵੇ, ਪਰਾਂ ਤੇ ਓਲੇ ਖਵਾਵੇ, ਨਾਨਕਿਆਂ ਦਾ ਮੇਲ ਆਇਆ, ਚੂੜੀਆਂ ਦਾ ਰਵਾਵੇ। ਪਰਾਂ ਤੋਲੇ ਛੱਜ, ਪਰਾਂ ਤੋਲੇ ਛੱਜ ਓਏ, ਨਾਨਕਿਆਂ ਦਾ ਮੇਲ ਆਇਆ, ਖਾਣੇ ਦਾ ਚੱਜ ਨਾ, ਖਾਣੇ ਦਾ
ਹੋਰ ਇਹ ਬੰਦਾ ਖੜਾ।
ਮੈਂ ਤਾਂ ਪਾਸਾ ਖੜੀ
ਲੋ ਜੀ, ਚੱਲ ਵੇ ਸਾਰੇ ਘਰ ਤੋਂ। ਚਲੋ ਜੀ, ਚਲੋ। ਤੇ ਲੋ ਜੀ, ਰਾਤ ਹੋ ਗਈ ਤੇ ਲਾਈਟਾਂ ਵੀ ਬਲ ਪਈਆਂ। ਸਿੱਧਾ ਤੁਹਾਨੂੰ ਉੱਪਰ ਲੈ ਕੇ ਚੱਲਦੇ ਹੁਣ, ਤੁਹਾਨੂੰ ਫਰੰਟ ਦੀ ਡੈਕੋਰੇਸ਼ਨ ਵੀ ਦਿਖਾ ਦਿੰਦਾ। ਤੇ ਲੋ ਜੀ, ਹਲਦੀ ਲੱਗਣ ਲੱਗ ਗਈ ਬਟਨਾ।
ਤੇਰੇ ਸਾਰੇ ਘਰ ਦੇ ਮੈਂਬਰ ਆ।
ਉਹ ਮਾਮੇ ਪਰ ਕਾਹਦਾ ਕੁਛ ਵੱਟਣਾ?
ਫੁੱਲਾਂ ਭਰੀ ਚੰਗੇਰ ਇੱਕ ਫੁੱਲ ਲੋਹੜੀ ਦਾ, ਐਸੇ ਵੇਲੇ ਜ਼ਰੂਰ ਮਾਮਾ ਲੋਹੜੀ ਦਾ।
ਗੱਲ ਬਾਬੇ ਨਾਨਕ ਦੀ ਕਿਰਪਾ, ਇਹਨੇ ਮੈਨੂੰ ਪਹਿਲੇ
ਲੇਟ ਹੋ ਗਈ।
ਹਾਂ, ਲੇਟ ਹੋ ਗਿਆ।
ਗਏ ਵੇ ਤੇ।
ਆਹ ਥਾਲ ਗੱਭੇ ਨੂੰ ਕਰ ਲੈ ਉਹਦੇ ਬਾਅਦ।
ਆਹ ਸਾਲ?
ਹਾਂ। ਹਾਂ, ਉਹ ਪਾਉਂਦੀ ਚੁੰਨੀਆਂ ਤਾਨੀਆਂ ਜਿਹੀਆਂ ਗਿਰੀ ਜਾਂਦੀਆਂ ਨਾ।
ਮੇਰੀ ਗੱਲ ਫੋਟੋ ਖਿਚਾਉਣ ਤੇ ਵੀ ਡਰਦੀ ਆ।
ਕੱਢ ਦਵਾਂ?
ਇਹ ਮੈਂ ਰੱਖਿਆ ਕਰਨੀ ਇਹਦੀ ਸਾਰੀ ਉਮਰ। ਇਹਦਾ ਪ੍ਰਾਹੁਣਾ ਜੇ ਇਹਨੂੰ ਤੰਗ ਕਰੂਗਾ ਨਾ, ਫਿਰ ਮੈਂ ਦੇਖੂੰਗਾ ਉਹਨੂੰ।
ਵਾਹਿਗੁਰੂ ਸੁੱਖ ਰੱਖੇ।
ਮੈਂ ਆਪਣੇ ਘਰ ਤੇ ਲੈ ਕੇ ਚੱਲਿਆ। ਕੋਈ ਗੱਲ ਨਹੀਂ। ਦੇਖ ਮੈਂ, ਉਹ ਇਹਨਾਂ ਨੇ ਦੋਨਾਂ ਨੇ ਆਪਸ ਵਿੱਚ ਗੱਲਬਾਤ ਕਰੀ ਵਿੱਕੀ ਪਹਿਲਾਂ, ਤਾਂ ਮੈਨੂੰ ਪੈਸੇ ਫੜਾਏ ਇਹਨਾਂ ਨੇ।
ਮੇਰੇ ਨਹੀਂ ਮੰਨਣਾ।
ਠੀਕ ਹੈ। ਇਹ ਹੈ ਜੀ ਸਾਡੀ ਜਗਤ ਮਾਂ। ਇਹਦੇ ਨਕਸ਼ੇ ਕਦਮ ਤੇ ਚੱਲਦੇ ਹਾਂ ਜੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ।
ਐਨਕਾਂ ਨੀ ਬੇਬੇ।
ਹੈਂ, ਉਹ ਪਹਿਲਾਂ ਨਾਂ ਰੱਖਿਆ ਵਾ ਸੀ, ਹੁਣ ਇਹਦੀ ਜਗਤ ਮਾਂ ਰੱਖਤਾ ਜੀ ਮੈਂ। ਹਾਂਜੀ।
ਹੁਣ ਚਲਾਉਣਾ ਟਾਈਮ। ਅਰਸ਼ ਵੀ ਨਾਲੇ ਆ ਤੇ ਕਰਨ ਵੀ ਨਾਲੇ ਆ।
ਆਹ ਸਾਡੀ ਲੁਧਿਆਣੇ ਵਾਲੀ ਭੈਣ, ਬਹੁਤ ਯਾਦ ਕਰਦੇ ਇਹਨਾਂ ਨੂੰ ਵੀ। ਵਾਹਿਗੁਰੂ।
ਉਧਰੋਂ ਦੇ ਵੀ।
ਵਾਹ, ਸੱਚਾ ਪਾਤਸ਼ਾਹ।
ਚਲੋ ਬਈ ਚਲੋ, ਜਾਗੋ ਪਾਉਣ।
ਕਹਿੰਦੇ ਮੂਵੀ ਆਈ ਸਾਡਾ ਸਰਬਜੀਤ ਸਿੰਘ ਚੀਮਾ ਸਾਹਿਬ।
ਨਹੀਂ, ਨਹੀਂ, ਨਹੀਂ।
ਲਓ ਜੀ। ਇਹ 1, 2, 3, ਲਓ ਜੀ। ਓਕੇ। ਮੇਰੇ ਪੂਰੇ ਟੱਬਰ ਨੇ ਜੀ ਸਾਥ ਦਿੱਤਾ ਇੱਥੇ, ਕਹਿੰਦੇ ਵੀ ਆਪਾਂ ਤੁਹਾਡੇ ਨਾਲ ਹਾਂ। ਹਾਂਜੀ, ਕੋਸ਼ਿਸ਼ ਕਰਾਂਗੇ ਜੀ, ਲਾਈਵ ਕੱਲ੍ਹ ਨੂੰ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜੇ ਹੋ ਸਕਦਾ ਹੋਇਆ ਤਾਂ ਜ਼ਰੂਰ।
ਚੱਲ ਰਿਹਾ।
ਇਹ ਹੈਗਾ ਜੀ ਡਿੰਪਲ ਦਾ ਭਰਾ।
ਕਰ ਲਾ ਬਾਈ ਅੱਗੇ ਨੂੰ ਮੁੰਡਿਆ।
ਆਹ ਦਿਖਾ ਦੇ ਪੁੱਤ, ਦਿਖਾ ਦੇ, ਦੇਖੋ ਇੱਧਰ ਦੇਖੋ, ਇਹ ਸ਼ਾਬਾਸ਼। 1, 2, 3, 1, 2, 3। ਲਓ ਜੀ, ਫੋਟੋ ਵੀ ਕਰਤੀ ਆਪਾਂ ਤੁਹਾਡੀ ਗੱਲ। ਤੇ ਲਾਈਵ ਵੀ ਚੱਲ ਰਿਹਾ ਨਾਲ ਦੀ ਨਾਲ।
ਨਹੀਂ, ਆੜੀ ਆੜੀ ਆ, ਮੈਂ ਕਿਹਾ ਇਹ।
ਹਾਂ, ਇਹ ਆੜੀ ਹੈ, ਆੜੀ ਹੈ। ਇਹ ਵੀ ਆ ਗਿਆ ਤੇ ਵੱਡਾ ਭਰਾ। ਇਹ ਹੈ ਸਪੋਰਟਡ ਗੱਲ।
ਤੇਰਾ ਸਦਾ ਹੀ ਸੁਹਾਗਣ ਮੇਰੀ ਧੀਏ।
ਕਰਨ, ਹੁਣ ਕਿਆ ਕਰਨਾ? ਕਿਹੜਾ ਨੋਟ ਵਧੀਆ ਲੱਗਦਾ ਤੈਨੂੰ ਇਹਨਾਂ ਚੋਂ?
ਹੋਰ ਇਹ ਕੋਈ ਵੀ ਨਾ ਤਾਂ ਵਧੀਆ ਕਿਤੇ ਵੀ ਚੱਕ ਲਈ ਓਏ।
ਤਾਂ ਪਾਉਣਾ ਨਹੀਂ, ਤੂੰ ਲਿਜਾ ਸਕਦਾ।
ਨਹੀਂ ਪੁੱਤ, ਚੱਕਣੇ ਦਾ ਹੱਕ ਤੂੰ ਚੱਕ ਸਕਦਾ।
ਤੂੰ ਚੱਕ ਸਕਦਾ। ਤੇ ਲੋ ਜੀ, ਹਲਦੀ ਦਾ ਕੰਮ ਨਿਬੜਿਆ ਤੇ ਹੁਣ ਵਾਰੀ ਹੈਗੀ ਜਾਗੋ ਦੀ। ਹੁਣ ਕੱਢਣੀ ਜਾਗੋ। ਮਾਮਾ ਜੀ, ਇਹ ਮਾਮਾ ਜੀ, ਮਾਮਾ ਬਾਹਰ ਆ। ਮਾਮੇ ਨੂੰ ਬੁਲਾਇਆ। ਮੈਂ ਚੱਕਣ ਲੱਗੇ, ਮੈਂ ਕਹਿਣਾ ਮੈਨੂੰ 1100 ਰੁਪਏ ਤੋਂ ਤਾਂ ਮਾਮੀ ਦੇ ਸਿਰ ਪਰ ਰੱਖੋ ਨਾ ਮਾਮੀ।
ਆਪਾਂ ਤਾਂ ਨਾਨਕਿਆਂ ਦੇ ਹੀ ਪੈਸੇ ਲੈਣੇ ਤੇ ਜਾਗੋ ਦੇ।
ਆਇਆ ਉਹ ਲੈ ਸਾਡਾ ਕਿੱਦਾਂ ਵਾਲਾ ਮਾਮਾ ਜਿੰਦਾਬਾਦ, ਉਹ ਕਹਿੰਦਾ ਲੱਖਾਂ ਰੁਪਏ ਪਾ। ਮੰਮੀ ਤੁਸੀਂ ਗੱਲ ਕਿਆ ਕਰਤੀ?
ਮੰਮੀ।
ਹਾਂ।
ਆ ਫਿਰਦੀ ਆ।
ਲੈ ਵੀ ਮਾਮੀ, ਕਰਾ ਕੇ ਮੂੰਹ ਮਿੱਠਾ ਆਪਣਾ ਇੱਕ ਵਾਰ।
ਅੱਗੇ ਨੂੰ ਕਰਨਾ ਮਾੜੀ ਜਿਹੀ।
ਆ ਜਾ ਦੀਦੀ ਉਰੇ।
ਤੁਹਾਡਾ ਮੂੰਹ ਮਿੱਠਾ ਕਰਾਉਣਾ ਜੀ, ਜਾਗੋ ਤੁਸੀਂ ਚੱਕਣੀ ਹੈ, ਨਾਨਕਿਆਂ ਦੀ ਜਾਗੋ ਹੁੰਦੀ ਆ।
ਨਾਨਕੇ ਜਾਗੋ ਲੈ ਕੇ ਆਉਂਦੇ ਹੁੰਦੇ ਆ ਜੀ, ਅਸੀਂ ਲਿਆਏ ਸੀਗੇ ਜੀ।
ਬਾਕੀ 1101 ਰੁਪਇਆ ਸ਼ਗਨ ਦਾ, 1101 ਰੁਪਇਆ ਸ਼ਗਨ ਦਾ ਤੁਸੀਂ ਮੈਨੂੰ ਦੇਣਾ।
ਛੇੜਦੇ ਆ, ਚੜ ਕੇ ਕਹਿੰਦੇ ਆ।
ਉਹ ਡੰਡਾ ਪੁੱਠਾ।
ਹਾਂ, ਨਾਨਕੇ ਨੂੰ ਨਾਲ ਕਰੋ। ਵਾਹਿਗੁਰੂ ਸੱਚਾ ਪਾਤਸ਼ਾਹ।
ਇੱਧਰ ਫੜਾ ਦੋ ਮਾਮੇ ਨੂੰ।
ਮਾਮੇ ਨੂੰ ਫੜਾ
ਲਿਆਓ ਜੀ। ਮਾਮੇ ਜੇ ਕੋਈ ਤੜਫੜ ਕਰੂਗਾ, ਮੈਂ ਕੁਛ ਨਹੀਂ ਕਹਿਣਾ, ਬਾਹਰ ਖੜਕਾ ਦੇਣੀ ਹੈ।
ਬੋਲੀ ਤਾਂ ਪਾਓ।
ਉਹ ਬੋਲੀ ਤਾਂ ਪਾਓ ਕੋਈ ਯਾਰ। ਜਾਗੋ ਚੱਕੂਗਾ ਨਸੀਬਾਂ ਵਾਲਾ।
ਜਾਗੋ ਵਿੱਚ ਤੇਲ।
ਜੱਟਾ ਜਾਗ ਬਈ ਹੁਣ
ਜਾਗੋ ਆਈ ਆ, ਹੁਣ ਜਾਗੋ ਆਈ ਆ।
ਬਈ ਜੱਟਾ ਜਾਗ ਬਈ ਹੁਣ
ਜਾਗੋ ਆਈ ਆ, ਬਈ ਹੁਣ ਜਾਗੋ ਆਈ ਆ।
ਮੰਮੀ ਕਰਨ ਜਗਾ ਵੇ ਸੁੱਤੀ ਪਈ ਆ, ਸੁੱਤੀ ਪਈ ਆ, ਸੁੱਤੀ ਪਈ ਆ, ਸੁੱਤੀ ਪਈ ਆ।
ਜਾਗੋ ਆਈ ਆ। ਜਾਗੋ ਆਈ ਆ।
ਜਾਗੋ ਆਈ ਆ।
ਨੱਚ ਵੀ ਲਓ। ਚਲੋ ਦੱਸੋ, ਗਾਓਗੇ ਇੰਨੇ ਆਉਂਦੇ ਤੈਨੂੰ।
ਜਾਗੋ ਆਈ ਆ।
ਓਏ ਉਹ ਕਰ ਲੰਬੜਾ ਜਦੋਂ ਜਗਾ ਲਾਵੇ ਹੁਣ ਜਾਗੋ ਆਈ ਹੈ।
ਹਜੇ ਨਹੀਂ ਕਹਿਣਾ।
ਲੈ ਜਾਗੋ ਜਗਾ ਤਾਂ ਦਿੱਤੀ ਆ। ਹੈਂ? ਜਗਾ ਤਾਂ ਦਿੱਤੀ ਜੋਰੋਂ ਜਾਗੋ।
ਨਹੀਂ ਵੀ ਹੇਠਾਂ ਉਤਰ ਕੇ।
ਉਹ ਚੱਲ ਹੋਰ ਤਾਂ ਗੱਲ ਕੋਈ, ਹੇਠਾਂ ਉਤਰ ਕੇ ਜਾਂਦੀਆਂ ਗੱਲਾਂ।
ਹਾਂ, ਉਹੀ ਗੱਲ, ਮਾਮਾ ਮਾਮੀ ਨੂੰ ਸਮਝਾਣਾ ਹੋਈ।
ਮਾਮਾ ਮਾਮੀ ਨੂੰ ਸਮਝਾ ਲੈ,
ਲੱਛਣ ਮਾੜੇ ਕਰਦੀ ਐ। ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਐ। ਸਾਡੇ ਵਿਹੜੇ ਦੇ ਵਿੱਚ ਜਾਮਣ ਆ ਜਾ ਬੰਦੇ ਕਰਦੀ ਸਾਡੇ ਵਿਹੜੇ ਦੇ ਵਿੱਚ ਜਾਮਣ ਆ ਜਾ ਮਰਦਾ ਜਾਂਦੀ ਐ।
ਪਾ ਲਓ ਬੋਲਿਆ ਹੋਰ।
ਛਿੰਦਿਆ ਢੋਲਕੀ ਮੰਗਾ ਲਾ ਵੇ, ਨਾਲੇ ਵੇ ਪਰਾਤ, ਛਿੰਦਿਆ ਢੋਲਕੀ ਮੰਗਾ ਲਾ ਵੇ, ਨਾਲੇ ਵੇ ਪਰਾਤ, ਇਹ ਉੱਤੇ ਮਾਮੀ ਨੂੰ ਨਚਾ ਲਾ ਵੇ, ਨੱਚੂ ਸਾਰੀ ਰਾਤ। ਮਾਮਾ ਮਾਮੀ ਨੂੰ ਨਚਾ ਲਾ ਵੇ, ਨੱਚੂ ਸਾਰੀ ਰਾਤ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ। ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲਾਉਂਦਾ ਤੇ ਲਾ ਦੇ, ਲਾ ਦੇ ਘਰ ਦਾ ਨੀ, ਜਦੋਂ ਲਾਉਂਦਾ ਘਰ ਦਾ ਨੀ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਦੇ ਦੇ, ਮੈਂ ਵੀ ਜੁੱਤੀ ਪਾਉਣੀ ਆ।
ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ।
ਮੇਰੀ ਸੱਸ ਸਾਰਾ ਦਿਨ ਆਨਲਾਈਨ ਰਹਿੰਦੀ ਆ। ਮੇਰੀ ਸੱਸ ਸਾਰਾ ਦਿਨ ਆਨਲਾਈਨ ਰਹਿੰਦੀ ਆ।
ਮੇਰੀ
ਨੀ ਲਿਖ ਕੇ ਸਟੇਟਸ ਪਾਇਆ
ਨੀ ਉਮਰਾਂ 'ਚ ਕੀ ਰੱਖਿਆ।
ਉਹਨੇ ਲਿਖ ਕੇ
ਚ ਕੀ ਰੱਖਿਆ।
ਵਿੱਕੀ ਨੇ ਬਹੂ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਗੋਦੀ ਰੱਖੀ। ਵਿੱਕੀ ਨੇ ਬਹੂ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਗੋਦੀ ਰੱਖੀ। ਵਿੱਕੀ ਨੇ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਗੋਦੀ ਰੱਖੀ।
ਉਹ ਬਾਈ ਸੱਸ ਲਾ ਗਈ ਤਾਂ ਤਵਾ।
ਹੋਰ ਪਾਓ, ਹੋਰ ਪਾਓ, ਹੋਰ ਪਾਓ।
ਗੋਦੀ ਰੱਖੀ ਨੇ ਮੰਮੀ ਲਾਡਲੀ।
ਮਾਮੀ ਨੂੰ ਵੀ ਗੇੜਾ ਦਵਾ ਲਓ ਵਿੱਚ ਨੂੰ।
ਮਾਮੀ ਪਹਾੜੀ ਡਾਂਸ ਕਰੂਗੀ। ਅੱਛਾ, ਉਧਰ ਮਾਮੀ, ਉਹ ਮਾਮੀ, ਮੈਂ ਇੱਧਰ ਆਪਣੀ ਮਾਮੀ ਕੋਲ ਆ ਗਿਆ।
ਉਹ ਮਾਮੀ ਨੂੰ ਨਚਾਓ ਵਿੱਚ ਨੂੰ, ਗੇੜਾ ਦਵਾਓ।
ਉਹ ਗੇੜਾ ਦੇ ਦੇਵੇ, ਨਹੀਂ ਨੱਚਦੇ, ਉਹ ਗੱਲ ਵੱਖਰੀ ਆ।
ਏ ਗੁਰਸ਼ਮ, ਤੂੰ ਚੱਲ।
ਚਲੋ, ਚਲੋ ਪੁੱਤ, ਚਲੋ, ਚਲੋ। ਲੈ, ਕਹਿੰਦੀ ਮੈਨੂੰ ਆਉਂਦਾ ਨਹੀਂ।
ਉਹ ਤਾਂ ਯਾਰੋ ਬਰਾਬਰ। ਉਹ ਤਾਂ ਯਾਰੋ।
ਉਹ ਬੋਲੀ ਤਾਂ ਪਾਊਗਾ ਯਾਰ। ਜਾਗੋ ਚੱਕੂਗਾ ਨਸੀਬ।
ਬੀਬੀ ਕਿੱਥੇ ਗਈ?
ਜਾਗ ਬਈ, ਹੁਣ ਜਾਗੋ ਆਈ ਆ, ਬਈ ਹੁਣ ਜਾਗੋ ਆਈ ਆ, ਜਾਗ ਬਈ, ਹੁਣ ਜਾਗੋ ਆਈ ਆ, ਬਈ ਹੁਣ ਜਾਗੋ ਆਈ ਆ।
ਇੱਥੇ ਕਰੂਗੀ ਨਿੰਦ ਕਰੂਗੀ ਪਟਵਾਰੀ।
ਨੱਚ ਵੀ ਲਓ। ਚਲੋ ਦੱਸੋ ਬਾਬੂ ਇੰਨੇ ਆ।
ਓਏ, ਉਹ ਕੱਲ ਲੱਭਣਾ ਜਦੋਂ ਜਗ੍ਹਾ ਲਾਵੇ, ਹੁਣ ਜਾਗੋ ਹੋਵੇ।
ਅਜੇ ਨਹੀਂ ਗਿਆ ਹੈਗਾ। ਇਹਦੇ
ਜਾਗੋ ਇਹ ਉੱਤੇ ਮਾਮੀ ਨੂੰ ਨਚਾ ਵੇ, ਨੱਚੂ ਸਾਰੀ ਰਾਤ। ਮਾਮੀ ਨੂੰ ਨਚਾ ਵੇ, ਨੱਚੂ ਸਾਰੀ ਰਾਤ। ਸਾਰੇ ਤਾਂ ਕਹਿੰਦੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਕਹਿੰਦੇ ਮੇਰੇ ਮਾਪਿਆਂ ਨੇ ਪਾਏ। ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੱਗਦਾ ਤੇ ਲਾਵੇ ਲਾਵੇ ਘਰ ਦਾ ਨੀ, ਜਦੋਂ ਲੱਗਦਾ ਘਰ ਦਾ ਨੀ।
ਮੇਰੀ ਸੱਸ ਬੜੀ ਕਪੱਤੀ,
ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ।
ਮੇਰੀ ਸੱਸ ਸਾਰਾ ਦਿਨ ਆਨਲਾਈਨ ਰਹਿੰਦੀ ਐ।
ਸੱਸ ਮੇਰੀ ਸਾਰਾ ਦਿਨ ਆਨਲਾਈਨ ਰਹਿੰਦੀ ਆ।
ਐਵੇਂ ਲਿਖ ਕੇ ਸਟੇਟਸ ਪਾਇਆ ਸੀ, ਉਮਰ ਅੱਜ ਕੀ ਰੱਖਿਆ। ਉਹਨੇ ਲਿਖ ਰੱਜ ਕੀ ਰੱਖਿਆ। ਆਪਣੇ ਚਾਚੇ ਨੂੰ ਨਚਾਓ ਵਿੱਚ।
ਓਏ ਓਏ।
ਆਪਣੇ ਚਾਚੇ ਨੂੰ।
ਅਰੇ ਆਪ ਤੱਕ ਲਾ ਲਓ।
ਐ ਆ ਜਾ ਦੀਦੀ, ਤੂੰ ਕਿਹੜਾ ਦੇ। ਹੋਰ ਪਾਓ, ਹੋਰ ਪਾਓ, ਹੋਰ ਪਾਓ। ਮਾਮੀ ਨੂੰ ਵੀ ਗੇੜਾ ਦਵਾ ਲਓ ਤੁਸੀਂ ਨੂੰ।
ਮਾਮੀ ਪਾਣੀ ਡਾਂਸ ਕਰੂਗੀ। ਅੱਛਾ, ਉਧਰ ਮਾਮੀ, ਉਹ ਮਾਮੀ, ਮੈਂ ਇੱਧਰ ਆਪਣੀ ਮਾਮੀ ਕੋਲ ਆ ਗਿਆ।
ਉਹ ਮਾਮੀ ਨੂੰ ਨਚਾਓ ਵਿੱਚ ਨੂੰ।
ਉਹ ਗੇੜਾ ਦੇ ਦੇਵੇ, ਨਹੀਂ ਨੱਚਦੇ ਉਹ ਗੱਲ ਬਣੀ ਆ।
ਤੇ ਲੋ ਜੀ, ਹੁਣ ਆਪਾਂ ਕਰਦੇ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ। ਤੇ ਹੁਣ ਤਾਂ ਚੱਲ ਪਿਆ ਡੀਜੇ ਤੇ ਫਿਰ ਮੈਂ ਆਪਣਾ ਘਰ ਨੂੰ ਆ ਗਿਆ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ। Okay, bye bye.